ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਵੀਡੀਓ 'ਚ। ਤੇ ਅੱਜ ਅਸੀਂ ਆਪਣੇ ਪਿੰਡ ਪਾਸਲਾ 'ਚ ਤੇ ਆਪਣੇ ਪਾਸੇ 'ਚ ਦਰੱਖਤ ਲਾ ਰਹੇ ਆ, ਕਿਉਂਕਿ ਜਿਹੜੀ ਗਰਮੀ ਵੱਧ ਰਹੀ ਆ ਤੇ ਗਰਮੀ ਵੱਧਦੀ ਨੂੰ ਰੋਕਣ ਲਈ ਇੱਕੋ ਇੱਕ ਸਮਾਧਾਨ ਆ ਵੀ ਜਿਹੜਾ ਦਰੱਖਤ ਲਾਏ ਜਾਣ। ਤੇ ਤੁਸੀਂ ਵੀ ਜਿੱਥੇ ਹੋ ਸਕੇ ਆਪਣੇ ਪਿੰਡ 'ਚ ਜਾਂ ਆਪਣੇ ਪਿੰਡ ਦੇ ਆਲੇ ਦੁਆਲੇ ਵੱਦ ਤੋਂ ਵੱਦ ਦਰੱਖਤ ਲਾਓ ਤੇ ਜਾ ਕੇ ਜਿਹੜੇ ਧਰਤੀ ਨੂੰ ਆਪਾਂ ਬਚਾ ਸਕੀਏ ਤੇ ਵੱਧ ਰਹੇ ਤਾਪਮਾਨ ਨੂੰ ਵੀ ਆਪਾਂ ਬਚਾ ਸਕੀਏ। ਤਾਂ ਅੱਜ ਅਸੀਂ ਸ਼ੁਰੂਆਤ ਕਰ ਰਹੇ ਹਾਂ ਜੀ ਆਪਣੇ ਪਿੰਡ ਤੋਂ ਤੇ ਆਪਣੇ ਪਾਸੇ ਤੋਂ। ਤੇ ਸਾਡਾ ਟਾਰਗੇਟ ਆ ਵੀ ਹੋਰ ਤੱਕ ਜਿੱਥੇ ਤੱਕ ਵੀ ਸਾਤੋਂ ਲੱਗ ਸਕੇ ਦਰੱਖਤ ਅਸੀਂ ਲਾਵਾਂਗੇ। ਵੱਦ ਤੋਂ ਵੱਧ ਸਾਡੀ ਕੋਸ਼ਿਸ਼ ਇਹੀ ਆ, ਜਿੱਥੇ ਤੱਕ ਵੀ ਸਾਤੋਂ ਲੱਗ ਸਕੇ ਅਸੀਂ ਦਰੱਖਤ ਲਾਵਾਂਗੇ ਜੀ। ਆਹ ਆਪਣੇ ਨਾਲ ਨਰਸਰੀ ਵਾਲਾ ਭਾਈ, ਆਪਣੇ ਭਾਜੀ ਹੁਣੀ ਆਏ ਵਾ, ਜਿਨ੍ਹਾਂ ਨੂੰ ਆਪਾਂ ਸਪੈਸ਼ਲ ਕਿਹਾ ਸੀਗਾ ਵੀ ਦਰੱਖਤ ਲੈ ਕੇ ਆਈਂ। ਤੇ ਭਾਜੀ, ਕਿਹੜੀ ਕਿਹੜੀਆਂ ਕਿਸਮਾਂ ਦਰੱਖਤਾਂ ਦੀਆਂ ਦੱਸੋਗੇ?
ਨੀਮ ਹੈ, ਲਾਸਟੋਨੀਆ ਹੈ, ਚਕਰੇਸੀਆ ਹੈ, ਧੁਨ ਹੈ, ਅਸ਼ੋਕ ਟਰੀ ਹੈਗੀ ਹੈ, ਲਾਸਟੋਨੀਆ, ਅਸ਼ੋਕ, ਨੀਮ ਔਰ ਅਸ਼ੋਕ ਟਰੀ ਹੈ, ਸਾਰੇ ਬੂਟੇ ਹੈਗੇ।
ਤੇ ਹੁਣ ਜਿਹੜੇ ਆਪਾਂ ਇੱਥੇ ਲਾਉਣੇ ਆ, ਉਹ ਕਿਹੜੇ ਕਿਹੜੇ, ਕਿੰਨੇ ਕਿੰਨੇ ਆ? 25 ਡੇਕਾਂ ਆ।
25 ਡੇਕ ਹੈਗੀ ਹੈ ਔਰ 10 ਧੁਨ ਹੈਗਾ, 10 ਅਸ਼ੋਕ ਟਰੀ ਹੈਗੀ ਹੈ, ਪੰਜ ਅਸ਼ੋਕ ਟਰੀ ਹੈਗੀ ਹੈ ਔਰ ਹਿਬਿਸਕਸ ਹੈਗਾ ਪੰਜ, ਪੰਜ ਕੰਨੇਰ ਹੈਗੀ ਹੈ, ਇੱਦਾਂ ਸਾਰੇ ਬੂਟੇ ਹੈਗੇ।
ਅਸ਼ੋਕਾ ਟਰੀ ਆਪਣੇ 10 ਆ ਉੱਥੇ।
ਹਾਂਜੀ, ਅਸ਼ੋਕ ਟਰੀ 10।
ਹਾਂ, 10 ਆ ਆਪਣੇ।
ਹਾਂਜੀ, ਹਾਂਜੀ।
ਅਸ਼ੋਕਾ ਟਰੀ ਜਿਹੜੇ ਸਾਡੇ ਚੌਂਤੇ ਦੇ ਮੂਹਰੇ ਲੱਗਣੇ ਸੀ ਤੇ ਇਹ ਤਕਰੀਬਨ ਲੱਗ ਚੁੱਕੇ ਆ। ਤੇ ਆਪਣੇ ਆਹ ਸਾਈਡ ਆ, ਇੱਥੇ ਆਪਾਂ ਲਾਵਾਂਗੇ ਡੇਕਾਂ ਛਤਰੀ ਵਾਲੀਆਂ, ਛਤਰੀ ਵਾਲੀਆਂ ਡੇਕਾਂ। ਤਾਂ ਆਹ ਪਏ ਆਪਣੇ ਕੋਲ ਬੂਟੇ ਤੇ ਇੱਧਰਲੀ ਲਾਈਨ 'ਚ ਵੀ ਆਪਾਂ ਲਾਵਾਂਗੇ ਡੇਕਾਂ, ਨਿੰਮਾਂ ਤੇ ਹੋਰ ਜਿਹੜੇ ਆਪਣੇ ਦਰੱਖਤ ਆ ਵਿੱਚ ਪਏ ਉਹ ਵੀ ਲਾਵਾਂਗੇ। ਤੇ ਇੱਧਰਲੀ ਸਾਈਡ ਤੇ ਵੀ ਆਪਾਂ ਲਾਵਾਂਗੇ। ਬੋਹੜ ਪਏ ਆਪਣੇ ਕੋਲ ਹਾਈਬ੍ਰਿਡ ਤੇ ਨਿੰਮਾਂ, ਡੇਕਾਂ ਹਾਈਬ੍ਰਿਡ ਆ। ਆਹ ਜੀ ਆਪਣੇ ਜਿਹੜੀਆਂ ਛਤਰੀ ਵਾਲੀਆਂ ਡੇਕਾਂ ਰਾਹ ਤੇ ਇਹ ਲੱਗ ਰਹੀਆਂ ਆ।
ਆ ਬਾਈ ਨਾਲ ਪਾਤਾ।
ਇਹ ਉੱਥੇ ਤੱਕ ਲਾਵਾਂਗੇ ਆਪਾਂ, ਉਹ ਇੱਥੇ ਤੱਕ ਰਕਸ਼ਾ ਆ। ਬਾਕੀ ਆਪਣੇ ਜਿਹੜਾ ਇੱਧਰ ਥਾਂ ਪਿਆ ਆ, ਇਹਦੇ ਵਿੱਚ ਆਪਾਂ ਡੇਕਾਂ ਨਿੰਮਾਂ ਲਾਵਾਂਗੇ। ਆਹ ਜੀ ਬੂਟੇ ਲੱਗ ਰਹੇ ਆ ਆਪਣੇ। ਤਾਂ ਇੱਥੇ ਬੈਕ ਸਾਈਡ ਆਪਣੇ ਅਸ਼ੋਕਾ ਟਰੀ ਲੱਗ ਗਿਆ, ਇੱਧਰ ਛਤਰੀਆਂ ਦੀਆਂ ਡੇਕਾਂ ਵੀ ਲੱਗ ਗਈਆਂ। ਜਿਹੜੇ ਇੱਧਰ ਆਪਣੇ ਬੂਟੇ ਦਰੱਖਤ ਆ, ਉਹ ਵੀ ਲੱਗ ਚੁੱਕੇ ਆ ਜੀ। ਹੁਣ ਬਸ ਆਹ ਥੋੜ੍ਹੇ ਜਿਹੇ ਗਿਣਤੀ ਦੇ ਜਿਹੜੇ ਦਰੱਖਤ ਬੂਟੇ ਉਹ ਆਪਣੇ ਰਹਿ ਗਏ ਆ, ਉਹ ਵੀ ਆਪਾਂ ਹੁਣ ਥੋੜ੍ਹੇ ਕੁ ਚਿਰਾਂ ਤੱਕ ਉਹ ਵੀ ਲਾ ਦੇਣੇ ਆ ਜੀ।
ਇਹ ਬੋਹੜ ਦਾ ਦਰੱਖਤ, ਇਸ ਦਰੱਖਤ ਨੂੰ ਵੀ ਜਿੰਨਾ ਵੱਦ ਤੋਂ ਵੱਧ ਲਾ ਹੁੰਦਾ ਤੁਸੀਂ ਆਪਣੇ ਏਰੀਏ 'ਚ ਲਾਓ, ਕਿਉਂਕਿ ਜਿੱਥੇ ਤੁਹਾਡੇ ਕੋਲ ਸਪੇਸ ਹੈਗੀ ਆ ਮੁਹੱਲੇ 'ਚ, 15-20 ਫੁੱਟ ਆਲੇ ਦੁਆਲੇ ਥਾਂ ਹੈਗਾ ਆ, ਲਾ ਦਿਓ, ਕਿਉਂਕਿ ਅਸੀਂ ਚੌਂਤੇ ਤੋਂ 5-7 ਫੁੱਟ ਗਾਂਹ ਲਾਇਆ ਆ ਤੇ ਇਹ ਵੀ ਜਿੱਥੇ ਤੱਕ ਥਾਤੋਂ ਲੱਗਦਾ ਇਹਨੂੰ ਵੀ ਵੱਦ ਤੋਂ ਵੱਧ ਲਾਓ, ਇਹਦੀ ਛਾਂ ਸਭ ਤੋਂ ਜ਼ਿਆਦਾ ਠੰਡੀ ਹੁੰਦੀ ਆ ਜੀ। ਹਾਂਜੀ ਜੀ, ਇਹਦੇ ਨਾਲ ਅਸੀਂ ਆਪਣੇ ਮੁਹੱਲੇ 'ਚ ਜਿਹੜੇ ਦਰੱਖਤ ਸੀਗੇ, 55 ਦਰੱਖਤ ਆਪਣੇ ਮੁਹੱਲੇ 'ਚ ਲਾ ਦਿੱਤੇ ਆ ਤੇ ਤੁਹਾਨੂੰ ਦਿਖਾਉਂਦੇ ਆ ਜਿਹੜੇ ਆਪਾਂ ਦਰੱਖਤ ਲਾਏ ਆ ਜੀ। ਆਪਾਂ ਚੌਂਤੇ ਦੇ ਨਾਲ ਨਾਲ 10 ਅਸ਼ੋਕਾ ਟਰੀ ਲਾਇਓ ਆ, ਉਹ ਧੁਰ ਤੱਕ ਜਿੱਥੇ ਤੱਕ ਉਹ ਲਾਈਟ ਲੱਗੀ ਸੋਲਰ।
ਤੇ ਆਹ ਹੈਗੇ ਆ
ਆਹ ਆਪਣੇ ਹੈਗੀਆਂ ਜੀ ਛਤਰੀ ਵਾਲੀਆਂ ਡੇਕਾਂ।
15 ਤਾਂ ਇੱਦਾਂ ਲੱਗੀਆਂ ਆ।
ਹਾਂਜੀ।
ਤੇ ਬਾਕੀ
ਬਾਕੀ ਉਹ ਜਿੱਧਰ ਇੰਟਰਲੌਕ ਪਏ ਉੱਧਰ ਲੱਗੀਆਂ।
ਅੱਠ ਨੌ ਉਹ ਲੱਗੀਆਂ।
ਅੱਠ ਨੌ ਉੱਧਰ ਲੱਗੀਆਂ ਤਾਂ ਬਾਕੀ ਆਹ ਜਿਹੜੇ ਦਰੱਖਤ ਇੱਧਰ
ਨਿੰਮ ਵਾਲੇ ਆ ਪੰਜ, ਇੱਧਰ ਫੁੱਲ ਵਾਲੇ ਆ।
ਨਿੰਮਾਂ ਵਾਲੇ, ਫੁੱਲਾਂ ਵਾਲੇ ਆ, ਜਿਹੜੇ ਦਰੱਖਤ ਵੱਡੇ ਬਣ ਜਾਂਦੇ ਆ, 15-20 ਫੁੱਟ ਤੱਕ ਚੱਲ ਜਾਂਦੇ, ਇਹ ਲੱਗੇ ਆ। ਇੱਕ ਬੂਟਾ ਜੀ ਆਪਾਂ ਆਹ ਲਾਇਆ।
ਇੱਕ ਇੱਧਰ ਲੱਗਾ।
ਇੱਕ ਆਹ ਲਾਇਆ।
ਇੱਕ ਉਹ ਡੇਕਾਂ ਲੱਗੀਆਂ ਉੱਧਰ।
ਬਾਕੀ ਉੱਧਰ ਆਪਾਂ ਡੇਕਾਂ ਲਾਤੀਆਂ ਉਹ ਰੇਤੇ ਦੇ ਪਰਲੀ ਸਾਈਡ ਤੇ।
ਤੇ ਆ ਇੱਧਰ ਲੱਗਾ ਉਹ ਬੋਹੜ।
ਠੀਕ ਆ, ਤੇ ਆਹ ਜੀ ਆਪਾਂ ਲਾਤਾ ਬੋਹੜ।
ਇਹ ਤਾਂ ਅਟੈਚ ਹੋ ਜਾਣਾ ਸਾਰਿਆਂ ਨੂੰ।
ਆਪਾਂ ਲਾਤਾ ਬੋਹੜ ਤੇ ਉਹ ਲਾਈਆਂ ਆਪਣੀਆਂ ਡੇਕਾਂ।
ਤੇ ਸਾਰਿਆਂ ਨੂੰ ਜੀ ਬੇਨਤੀ ਆ ਕਿ ਜਿੰਨੇ ਵੱਦ ਤੋਂ ਵੱਦ ਦਰੱਖਤ ਤੁਹਾਡੇ ਤੋਂ ਵੀ ਲੱਗਦੇ ਆ ਤਾਂ ਲਾਓ, ਜਾਣੀ ਕਿ ਜਿੱਦਾਂ ਕੋਸ਼ਿਸ਼ ਕਰੋ ਵੀ ਇੱਕ ਨਾ ਇੱਕ ਆਪਣੇ ਘਰ ਦੇ ਅੰਦਰ ਲਾਓ, ਜੇ ਬਾਕੀ ਜੇ ਬਾਹਰ ਜਗ੍ਹਾ ਹੈਗੀ ਆ ਤਾਂ ਉਹ ਵੀ ਲਾਓ ਫਿਰ ਜਿੰਨੇ ਲੱਗਦੇ ਆ ਕਰਕੇ। ਇਹਦੀ ਲੋੜ ਬਹੁਤ ਹੈ ਹੁਣ, ਗਰਮੀ ਬਹੁਤ ਜ਼ਿਆਦਾ ਹੋਈ ਜਾਂਦੀ ਹੈ।
ਕਿਉਂਕਿ ਜੇ ਹਿਸਾਬ ਨਾਲ ਟੈਂਪਰੇਚਰ ਵੱਧ ਰਿਹਾ ਜੀ, ਆਪਾਂ ਸਟੇਟਸ ਪਾਉਂਦੇ ਆ ਜਾਂ ਸਟੋਰੀਆਂ ਪਾਉਂਦੇ ਆ, ਵੱਦ ਤੋਂ ਵੱਧ ਦਰੱਖਤ ਲਾਓ। ਇਹ ਸਟੋਰੀਆਂ ਸਟੇਟਸ ਨਾਲੋਂ ਆਪਾਂ ਜੇ ਲਾ ਦਈਏ ਆਪਣੇ ਹੱਥੀਂ ਦਾ ਸਭ ਤੋਂ ਵਧੀਆ ਉਪਰਾਲਾ ਆ। ਤੇ ਦੂਜੀ ਗੱਲ, ਆਪਣੇ ਮੁਹੱਲਿਆਂ 'ਚ ਕੋਸ਼ਿਸ਼ ਕਰਿਓ ਵੀ ਜਿੰਨੇ ਰਾਹ ਆ, ਜਿੱਦਾਂ ਹੁਣ ਸਾਡੇ ਉਹ ਮੁਹੱਲੇ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਜੀ। ਮੁਹੱਲੇ 'ਚ ਇੱਕ ਬਣਾਇਆ ਆ ਪਾਣੀ ਲਈ, ਕੁੱਤਿਆਂ ਲਈ, ਤੇ ਇਹਦੇ ਵਿੱਚ ਪਾਣੀ ਆ ਤੇ ਇੱਕ ਡੋਂਗਾ ਸਾਡੇ ਉਹ ਘਰ ਦੇ ਸਾਹਮਣੇ ਪਿਆ ਹੁੰਦਾ ਤੇ ਅਸੀਂ ਉਧਰ ਪਰਲੀ ਬੀਹੀ ਵਿੱਚ ਵੀ ਰੱਖਿਆ ਆ। ਤੇ ਹੋ ਸਕੇ ਤੁਸੀਂ ਵੀ ਆਪਣੇ ਮੁਹੱਲਿਆਂ 'ਚ ਤੇ ਗਲੀਆਂ ਵਿੱਚ ਕੁੱਤਿਆਂ ਲਈ ਪਾਣੀ ਪੀਣ ਲਈ ਰੱਖੋ ਯਾਰ, ਕਿਉਂਕਿ ਇਹ ਵੀ ਜਾਨਵਰ ਆ, ਜੇ ਹਿਸਾਬ ਨਾਲ ਗਰਮੀ ਪੈ ਰਹੀ ਆ, ਇਹਨਾਂ ਨੂੰ ਵੀ ਪਿਆਸ ਲੱਗਦੀ ਆ ਤੇ ਪੰਛੀਆਂ ਲਈ ਵੀ ਤੁਸੀਂ ਪਾਣੀ ਰੱਖੋ। ਲੈ ਜੀ, ਇੱਕ ਆਹ ਬੋਹੜ ਲੱਗਿਆ ਜੀ ਤੇ ਇਹਦੇ ਨਾਲ ਆਪਾਂ ਜਿਹੜਾ ਦੂਜਾ ਬੋਹੜ ਲਾਇਆ ਉਹ ਇੱਥੇ ਲਾਇਆ, ਇਹਦੀ ਛਾਂ ਹੋ ਜੂਗੀ। ਤੇ ਨਾਲ ਇੱਕ ਆਪਣਾ ਚੌਂਤੇ ਤੇ ਆਹ ਬੋਹੜ ਲੱਗਾ ਆ।
ਇੱਕ ਉਹਦੇ ਮਗਰ।
ਤੇ ਉਹ ਬੋਹੜ ਤਾਂ ਪਿੱਪਲ ਦੋ ਆਪਣੇ ਬੈਕ ਸਾਈਡ ਲੱਗੇ ਆ ਤੇ ਇੱਕ ਆਪਣੇ ਮੁਹੱਲੇ 'ਚ ਉਹ ਪਿੱਪਲ ਲੱਗਾ ਆ ਜੀ। ਆਪਣੇ ਮੁਹੱਲੇ 'ਚ ਹੁਣ ਜਦੋਂ ਆਹ ਦਰੱਖਤ ਹੋ ਗਿਆ, ਕਾਫੀ ਹਰਿਆਲੀ ਹੋ ਜਾਣੀ ਆ। ਤੇ ਇਹਦੇ ਨਾਲ ਆਪਾਂ ਜਿੱਥੇ ਤੱਕ ਹੋਰ ਇਦੂੰ ਬਾਅਦ 'ਚ ਹੁਣ ਪਿੰਡ ਤੋਂ ਬਾਹਰ ਵੀ ਜਿੱਥੇ ਤੱਕ ਸਾਤੋਂ ਲੱਗ ਸਕੇ ਦਰੱਖਤ, ਅਸੀਂ ਵੱਦ ਤੋਂ ਵੱਦ ਦਰੱਖਤ ਲਾਵਾਂਗੇ। ਸਾਡਾ ਹੁਣ ਇਹੀ ਉਪਰਾਲਾ ਆ ਤੇ ਜਿੰਨੇ ਦਰੱਖਤ ਲਾ ਸਕੇ ਅਸੀਂ ਆਪਣੇ ਪਿੰਡ ਦੇ ਆਲੇ ਦੁਆਲੇ ਵੀ ਲਾਈਏ।